ਸੱਚੇ ਪਿਆਰ ਦੇ ਮਾਮਲੇ ਵਿੱਚ ਇਹ ਪੰਜ ਰਾਸ਼ੀ ਵਾਲੇ ਕਿਸਮਤ ਦੇ ਧਨੀ ਹੁੰਦੇ ਹਨ, ਕਿਉਂਕਿ ਇਹ ਪੰਜ ਰਾਸ਼ੀ ਵਾਲਿਆਂ ਨੂੰ ਮਿਲਦਾ ਹੈ ਸਭ ਤੋਂ ਵੱਧ ਸੱਚਾ ਪਿਆਰ ਤੇ ਇਹਨਾਂ ਪੰਜ ਰਾਸ਼ੀ ਵਾਲਿਆਂ ਨੂੰ ਕਦੇ ਵੀ ਪਿਆਰ ਦੀ ਕਮੀ ਨਹੀਂ ਹੁੰਦੀ ਤੇ ਆਪਣੇ ਸਾਥੀ ਦਾ ਪੂਰਾ ਸਾਥ ਮਿਲਦਾ ਹੈ। ਨੰਬਰ ਤਿੰਨ ਤੇ ਨੰਬਰ ਚਾਰ ਵਾਲੀ ਰਾਸ਼ੀ ਤਾਂ ਬਹੁਤ ਹੀ ਜ਼ਿਆਦਾ ਰੋਮਾਂਟਿਕ ਤੇ ਪਿਆਰ ਕਰਨ ਵਾਲੀ ਹੁੰਦੀ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਸੱਚਾ ਪਿਆਰ ਕਰਨ ਵਾਲੇ ਪਾਰਟਨਰ ਮਿਲਦੇ ਹਨ, ਭਾਵੇਂ ਉਹ ਮੁੰਡਾ ਹੋਵੇ ਜਾਂ ਕੁੜੀ ਹੋਵੇ। ਇਹ ਪੰਜ ਰਾਸ਼ੀ ਵਾਲੇ ਪਿਆਰ ਦੇ ਮਾਮਲੇ ਵਿੱਚ ਕਿਸਮਤ ਦੇ ਧਨੀ ਹੁੰਦੇ ਹਨ। ਇਹਨਾਂ ਪੰਜ ਖਾਸ ਪਿਆਰ ਕਰਨ ਵਾਲਿਆਂ ਬਾਰੇ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ ਆਪਣੇ ਪਾਰਟਨਰ ਦਾ ਨਾਮ। ਰੱਬ ਤੁਹਾਡਾ ਪਿਆਰ ਹੋਰ ਵੀ ਵਧਾਵੇ। ਚਲੋ ਦੋਸਤੋ, ਜਾਣਦੇ ਹਾਂ ਉਹ ਪੰਜ ਰਾਸ਼ੀ ਬਾਰੇ ਜਿਨ੍ਹਾਂ ਨੂੰ ਸੱਚਾ ਪਿਆਰ ਮਿਲਦਾ ਹੈ। ਨੰਬਰ ਇੱਕ, ਮੇਸ਼ ਰਾਸ਼ੀ ਵਾਲੇ ਪਿਆਰ ਦੇ ਮਾਮਲੇ ਵਿੱਚ ਕਿਸਮਤ ਵਾਲੇ ਹੁੰਦੇ ਹਨ। ਮੇਸ਼ ਰਾਸ਼ੀ ਵਾਲਿਆਂ ਨੂੰ ਸੱਚਾ ਪਿਆਰ ਕਰਨ ਵਾਲਾ ਸਾਥੀ ਮਿਲਦਾ ਹੈ, ਜੋ ਇਹਨਾਂ ਦੀ ਬਹੁਤ ਕੇਅਰ ਕਰਦਾ ਹੈ ਤੇ ਇਹਨਾਂ ਨੂੰ ਬੱਚਿਆਂ ਵਾਂਗ ਰੱਖਦਾ ਹੈ। ਇਹ ਪਿਆਰ ਦੇ ਮਾਮਲੇ ਵਿੱਚ ਬਹੁਤ ਇਮਾਨਦਾਰ ਹੁੰਦੇ ਹਨ ਤੇ ਇਹ ਬਹੁਤ ਖੁੱਲ੍ਹੇ ਵਿਚਾਰਾਂ ਵਾਲੇ ਹੁੰਦੇ ਹਨ। ਮੇਸ਼ ਰਾਸ਼ੀ ਵਾਲੇ ਦਿਲ ਤੋਂ ਜਿਸ ਨਾਲ ਪਿਆਰ ਕਰ ਲੈਂਦੇ ਹਨ, ਉਹਦੇ ਨਾਲ ਉਹ ਉਮਰ ਭਰ ਰਿਸ਼ਤਾ ਨਿਭਾਉਂਦੇ ਹਨ। ਮੇਸ਼ ਰਾਸ਼ੀ ਵਾਲੇ ਬਹੁਤ ਆਕਰਸ਼ਕ ਹੁੰਦੇ ਹਨ ਤੇ ਇਹ ਦਿਖਣ ਵਿੱਚ ਬਹੁਤ ਸੁੰਦਰ ਹੁੰਦੇ ਹਨ। ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਵਾਲਾ ਪਾਰਟਨਰ ਮਿਲਦਾ ਹੈ, ਜੋ ਇਹਨਾਂ ਨੂੰ ਬਹੁਤ ਪਿਆਰ ਕਰਦਾ ਹੈ। ਮੇਸ਼ ਰਾਸ਼ੀ ਵਾਲਿਆਂ ਨੂੰ ਕਦੇ ਵੀ ਪਿਆਰ ਦੀ ਕਮੀ ਨਹੀਂ ਹੁੰਦੀ ਤੇ ਇਹਨਾਂ ਦਾ ਪਿਆਰ ਆਪਸ ਵਿੱਚ ਸਮੇਂ ਦੇ ਹਿਸਾਬ ਨਾਲ ਹੋਰ ਵੀ ਜ਼ਿਆਦਾ ਵੱਧਦਾ ਜਾਂਦਾ ਹੈ। ਨੰਬਰ ਦੋ, ਵ੍ਰਿਸ਼ਚਿਕ ਰਾਸ਼ੀ ਵਾਲੇ। ਪਿਆਰ ਦੇ ਮਾਮਲੇ ਵਿੱਚ ਵ੍ਰਿਸ਼ਚਿਕ ਰਾਸ਼ੀ ਵਾਲੇ ਬਹੁਤ ਭਾਵੁਕ ਹੁੰਦੇ ਹਨ। ਇਹ ਆਪਣੇ ਪਾਰਟਨਰ ਦੀ ਹਰ ਗੱਲ ਗਹਿਰਾਈ ਨਾਲ ਸੁਣਦੇ ਤੇ ਸਮਝਦੇ ਹਨ, ਜਿਸ ਕਰਕੇ ਇਹਨਾਂ ਦਾ ਆਪਣੇ ਪਾਰਟਨਰ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ। ਇਹ ਆਪਣੇ ਪਾਰਟਨਰ ਨੂੰ ਕਦੇ ਵੀ ਧੋਖਾ ਦੇਣ ਬਾਰੇ ਨਹੀਂ ਸੋਚ ਸਕਦੇ। ਵ੍ਰਿਸ਼ਚਿਕ ਰਾਸ਼ੀ ਵਾਲੇ ਪਿਆਰ ਦੇ ਨਾਲ-ਨਾਲ ਆਪਣੇ ਦੋਸਤਾਂ ਨਾਲ ਵੀ ਵਧੀਆ ਸੰਬੰਧ ਰੱਖਦੇ ਹਨ।
ਜਿਸ ਕਰਕੇ ਇਹਨਾਂ ਨੂੰ ਹਰ ਇੱਕ ਨਾਲ ਬਹੁਤ ਪਿਆਰ ਹੁੰਦਾ ਹੈ। ਵ੍ਰਿਸ਼ਚਿਕ ਰਾਸ਼ੀ ਵਾਲੇ ਆਪਣੇ ਪਾਰਟਨਰ ਨੂੰ ਖੁਸ਼ ਰੱਖਦੇ ਹਨ ਤੇ ਉਹਨਾਂ ਦਾ ਜ਼ਿੰਦਗੀ ਭਰ ਸਾਥ ਦਿੰਦੇ ਹਨ। ਨੰਬਰ ਤਿੰਨ, ਸ਼ੁੱਕਰ ਦੇਵ ਦੀ ਖਾਸ ਕਿਰਪਾ ਹੋਣ ਕਰਕੇ ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਵਾਲਾ ਸਾਥੀ ਮਿਲਦਾ ਹੈ, ਜੋ ਇਹਨਾਂ ਨੂੰ ਕਦੇ ਵੀ ਪਿਆਰ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦਾ। ਵ੍ਰਿਸ਼ਭ ਰਾਸ਼ੀ ਦੇ ਲੋਕ ਆਪਣੇ ਪਾਰਟਨਰ ਨੂੰ ਕਦੇ ਵੀ ਪਰੇਸ਼ਾਨ ਨਹੀਂ ਦੇਖ ਸਕਦੇ, ਇਸ ਲਈ ਇਹ ਆਪਣੇ ਪਾਰਟਨਰ ਤੋਂ ਆਪਣੇ ਜਜ਼ਬਾਤ ਵੀ ਲੁਕੋ ਲੈਂਦੇ ਹਨ। ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਬਹੁਤ ਕੇਅਰ ਕਰਨ ਵਾਲਾ ਤੇ ਬੱਚਿਆਂ ਵਾਂਗ ਰੱਖਣ ਵਾਲਾ ਪਾਰਟਨਰ ਮਿਲਦਾ ਹੈ। ਨੰਬਰ ਚਾਰ, mithun rashi ਵਾਲੇ ਵੈਸੇ ਤਾਂ ਆਪਣੇ ਪਿਆਰ ਦਾ ਜ਼ਿਕਰ ਕਿਸੇ ਨੂੰ ਵੀ ਨਹੀਂ ਕਰਦੇ, ਪਰ ਜਦੋਂ ਵੀ ਇਹ ਆਪਣੇ ਪਿਆਰ ਕਰਨ ਵਾਲੇ ਨੂੰ ਦੱਸਦੇ ਹਨ ਤਾਂ ਇਹ ਉਹਨਾਂ ਨਾਲ ਜਨਮ ਜਨਮ ਦਾ ਰਿਸ਼ਤਾ ਲਾ ਲੈਂਦੇ ਹਨ। mithun rashi ਵਾਲੇ ਬਹੁਤ ਖੁੱਲ੍ਹੇ ਵਿਚਾਰਾਂ ਵਾਲੇ ਹੁੰਦੇ ਹਨ ਤੇ ਇਹ ਆਪਣੇ ਪਾਰਟਨਰ ਨੂੰ ਕਦੇ ਵੀ ਦੁਖੀ ਨਹੀਂ ਕਰਦੇ। mithun rashi ਵਾਲੇ ਪਾਰਟਨਰ ਬਹੁਤ ਹਸਮੁਖ ਸੁਭਾਅ ਦੇ ਹੁੰਦੇ ਹਨ। ਇਹ ਬਹੁਤ ਰੋਮਾਂਟਿਕ ਹੁੰਦੇ ਹਨ, ਜਿਸ ਕਰਕੇ ਇਹ ਰਾਸ਼ੀ ਵਾਲੇ ਕਦੇ ਵੀ ਆਪਣੇ ਪਾਰਟਨਰ ਨੂੰ ਬੋਰ ਨਹੀਂ ਹੋਣ ਦਿੰਦੇ। ਨੰਬਰ ਪੰਜ, singh ਰਾਸ਼ੀ ਵਾਲੇ। ਵੈਸੇ ਤਾਂ ਹਰ ਕੰਮ singh ਰਾਸ਼ੀ ਵਾਲੇ ਦਿਮਾਗ ਨਾਲ ਕਰਦੇ ਹਨ, ਪਰ ਪਿਆਰ ਦੇ ਮਾਮਲੇ ਵਿੱਚ ਇਹ ਦਿਲ ਤੋਂ ਇੱਕ ਵਧੀਆ ਪਾਰਟਨਰ ਚਾਹੁੰਦੇ ਹਨ, ਜਿਸ ਨਾਲ ਇਹਨਾਂ ਨੂੰ ਬਹੁਤ ਪਿਆਰ ਹੁੰਦਾ ਹੈ। singh ਰਾਸ਼ੀ ਵਾਲੇ ਬਹੁਤ ਸੋਹਣੇ, ਆਤਮ ਵਿਸ਼ਵਾਸ ਨਾਲ ਭਰੇ ਹੋਏ ਹੁੰਦੇ ਹਨ। ਇਹ ਆਪਣੇ ਸਾਥੀ ਨਾਲ ਜੀਵਨ ਭਰ ਰਿਸ਼ਤਾ ਨਿਭਾਉਂਦੇ ਹਨ ਤੇ ਆਪਣੇ ਪਾਰਟਨਰ ਨੂੰ ਇੱਕ ਵਧੀਆ ਤੇ ਖੁਸ਼ਹਾਲ ਜੀਵਨ ਦਿੰਦੇ ਹਨ। ਇਹ ਆਪਣੇ ਪਾਰਟਨਰ ਨੂੰ ਕਦੇ ਵੀ ਪਿਆਰ ਦੀ ਕਮੀ ਨਹੀਂ ਮਹਿਸੂਸ ਹੋਣ ਦਿੰਦੇ। ਦੋਸਤੋ, ਇਹ ਪੰਜ ਰਾਸ਼ੀ ਬਹੁਤ ਪਿਆਰ ਕਰਨ ਵਾਲੀ ਹੁੰਦੀ ਹੈ। ਇਸ ਤਰ੍ਹਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।